ਖੋਲਦੇ ਥੱਲੇ ਤੇ ਬਜਰੇ ਦਾ ਤਸੱਲੀ ਗੱਲ ਭਰਿਆ ਹੋਇਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ,
ਇਹ ਲਾਉਣਾ ਕਿੱਧਰ ਆ?
ਇਹ ਪੁੱਛੋ ਕਿਸੇ ਮਿਸਤਰੀ ਨੂੰ, ਪੁੱਛ ਕਿੱਥੇ ਤਾਰਨਾ ਇਹ।
ਕਰ ਲੈ ਹੈ ਐਡੀ ਤਾਰ ਨਾ ਅੰਦਰ।
ਨਾ
ਨਾ ਨਾ, ਆਹਾ ਆ ਤਾਂ ਉੱਪਰ ਨੂੰ ਚੱਕ, ਉਹਨਾਂ ਚੱਕ ਉੱਪਰ ਆ ਦੇ।
ਆ ਗੁੰਡੀ ਤੋਂ ਲਾਉਣਾ ਕਿੱਥੇ ਆ ਹੁਣ?
ਹਾਂ, ਆਏ ਐ ਆਏ ਐ, ਤੂੰ ਉਰਲੇ ਪਾਸੇ ਬੈਠ ਗਿਆ ਗਲਤ ਵਾਲੀ ਸਾਈਡ ਹੈ ਨਾ।
ਮੈਂ ਤਾਂ ਹੀ
ਬਜਰਾ ਤਾਂ ਠੀਕ ਆ। ਹਾਂ, ਪਾ ਲਾ ਪਾ ਲਾ ਪਾ ਲੈ ਥੋੜਾ ਹੁਣ ਕਰਕੇ। ਕਿੱਥੇ ਚੱਕਣਾ? ਇੱਥੇ ਚੱਕਣਾ ਕਿ ਪਿੱਛੇ ਨੂੰ ਕਰਕੇ ਕਰਨਾ ਹੋਰ? ਨਹੀਂ, ਮਹਾ ਗਾਹਾਂ ਕਰਨਾ ਹੋਰ। ਮਾੜਾ ਜਿਹਾ ਦੱਸ ਉਹਨੂੰ ਨਾ, ਦੱਸ ਕਿੱਧਰ ਟਿਕਾਣਾ। ਮਿਸਤਰੀ ਕੋਲ ਹੋ ਕੇ ਦੱਸ ਲਾ ਬੁੱਗੇ ਉਹਨੂੰ। ਹੁਣ ਦੱਸ ਦੇ ਕਿੱਥੇ ਨੂੰ ਤਾਰਨਾ। ਇਹਦੇ ਗੱਲ ਇਹਦੇ ਪਰੇ ਅੱਗੇ ਕਰਕੇ। ਠੀਕ ਹੈ, ਓਕੇ।
ਆ ਹੋ ਗਿਆ ਥੋੜੀ ਐਵੇਂ ਹੀ ਚੜ ਗਿਆ। ਇੱਕ ਮਿੰਟ, ਆਹ ਰੋੜੇ ਕਰ ਲੈਣ ਦੇ, ਨਹੀਂ ਤਾਂ ਕੰਧ ਨਾ ਲੱਗ ਜਾਣੀ।
ਐਂ ਕਰੀ ਬਾਈ। ਹਾਂ, ਇੱਧਰ ਦੇ ਪਾਸੇ ਨੂੰ ਥੋੜਾ ਦੱਬ ਕੇ ਇੱਥੇ ਢੇਰੀ ਕਰਨੀ ਆ। ਆ ਤਾਰ ਤੂਰ ਜੀ ਚੱਕਣੇ ਵਾਲੀ ਹੋਣਾ ਇਹ ਤੁਹਾਡੇ।
अभी इसमें लाइट चल रहा है, लाइट चल रहा है इसमें।
ਹਾਂ, ਲਾਈਟ ਚੱਲ ਰਹਾ ਇਸਮੇਂ।
ਭਾਈ ਜੋਰ ਤੇ ਨਾ ਖੜੀ, ਜੋਰ ਇੱਥੇ।
ਮੈਂ ਦੇਖਦਾ ਦੇਖਿਆ, ਤੁਸੀਂ ਦੱਸਿਆ ਨਹੀਂ ਪਹਿਲਾਂ।
ਕਰੰਟ ਚੱਲਦਾ
ਹਾਂ ਹਾਂ, ਕਰੰਟ ਆ, ਨੰਗਾ ਪਿਆ ਜਮੀ ਨਾਲੇ
ਲੈ।
ਕਰਤਾ ਤਾਂ ਕੰਮ ਜਾ
ਹੋਰ ਤਾਂ
ਜਮਾ ਹੀ ਨੰਗਾ ਲੈ, ਔਰ ਖੜਾ ਵੀ ਉੱਪਰ ਉਹਦੇ ਵੇ।
ਆ ਤੇ ਰੱਖਿਆ ਇਹ।
ਸੰਭਾਲ ਕੇ ਰੱਖੋ, ਕੋਈ ਵੀ ਆ ਸਕਦਾ। ਧਿਆਨ ਰੱਖੋ ਥੋੜਾ ਜਿਹਾ।
ਚੱਕੇ ਲੈ
ਲੈ ਜਾ ਲੈ ਜਾ, ਕਹਾਂ ਲੈ ਜਾ ਹੋਰ। ਹੁਣ ਆਉਣ ਤੇ ਕੱਟ ਕੇ ਥੋੜਾ ਜਿਹਾ।
पौड़ी लो पहले, पौड़ी लो दोनों तीनों संगे
ਦੇਖੀ ਤੇਰੇ ਤਾਂ ਤਾਰਾਂ ਨਾਲ ਜੋੜਨੀ ਉੱਧਰ।
ਲੈ ਗਈ ਯਾਰ ਓਏ।
ਬਸ ਬਾਈ, ਆ ਜਾਣ ਦੇ ਪਿੱਛੇ ਲਿਆ।
इधर सज्जे काटते तन।
ਬਹੁਤ ਫਰਕ ਪੈ ਗਿਆ। ਆ ਜਾਣਾ, ਆਰਾਮ ਕਰ, ਇੱਕੜੀ ਲਿਆ ਹੌਲੀ ਹੌਲੀ। ਸਿੱਧਾ ਕਰ ਲੈ ਟਰੈਕਟਰ, ਬਸ ਟਰੈਕਟਰ ਸਿੱਧਾ ਕਰ ਲਾ। ਹਾਂ, ਚੱਲ ਚੱਕ ਬਾਈ ਬਸ। ਅੱਛਾ ਪੈਪ ਵੀ ਲਾਉਣਾ ਹਲ ਹਨਾ।
ਲੱਗ ਗਿਆ।
ਚੱਲ ਲੱਗ ਗਿਆ ਲੱਗ ਗਿਆ ਲੱਗ ਗਿਆ। ਇਹਨਾਂ ਦਾ ਆਹੀ ਤਾਂ ਸੌਖਾ ਕੰਮ ਆ ਥੋੜਾ ਜਿਹਾ ਕੁ। ਅਰੇ ਇਹਦੇ ਹਾਂ ਖੋਲ ਤੇ
ਉਹ ਕਰ ਲਾ, ਦੇਖ ਲਈ।
ਚੱਲ ਰਹਿਣ ਦੇ, ਰੇਸ ਤਾਂ ਕੋਈ ਲੋੜ ਹੀ ਨਹੀਂ। ਚੱਲ ਬਈ ਆਲੀ ਖੁੱਲ ਜਾਣਾ ਜਾਂ ਪੈਣਾ ਲੋੜ। ਚੱਲਣ ਦੇ, ਜਿੰਨੀ ਗਾਹਾਂ ਗਿਰਦੀ ਗਿਰ ਲੈਣ ਦੇ ਪਹਿਲਾਂ। ਚੱਲ ਤੋਰ ਹੌਲੀ ਹੌਲੀ ਅੱਗੇ, ਨਹੀਂ ਜਾਣਾ ਮਹਾ। ਤੋਰ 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 ਤੋਰ। ਅੱਛਾ ਦੂਏ ਹੱਥ ਕਹਿੰਦੇ ਚਲਾਉਣਾ, ਹੱਥ ਵੀ ਹੈ। ਮਾਰ ਬੈਕ, ਓਕੇ। ਝਟਕਾ ਮਾਰ ਦੇ ਮੜਾ ਝਟਕਾ। ਨਹੀਂ ਹੁਣ ਗਲਤ ਕਰ ਰਿਹਾ ਇਹਨੂੰ, ਕਰ ਗਿਆ ਬਸ। ਚੱਲ ਓਕੇ ਆ, ਤਾਰ ਦੇ ਥੱਲੇ। ਉਹ ਬਸ ਲੱਗਦਾ ਹੀ ਨਹੀਂ। ਹਾਂ
ਪਿੱਛੇ ਕਰਾਂਗੇ, ਉਰੀ ਖੜਵਾ ਲਈ।
ਅੱਛਾ
ਪਿੱਛੇ ਕਰਵਾ ਲਾ, ਹੋਰ ਅੱਗੇ ਬੱਸ ਬੁੱਸ ਲੱਗੀ। ਇਹਨੂੰ ਕਰਦੇ ਹੋਈ ਐਦਾਂ ਹੀ ਪਿੱਛੇ ਕਰਕੇ ਖੜਾ ਦੋ ਬਸ।
ਟਰੈਕਟਰ ਸਰਵੇ ਤੇ ਜੁੜੇ ਜਾਣਾ ਹੈ। ਠੀਕ ਆ। ਅੱਛਾ ਹੁਣ ਤੁਸੀਂ ਪਿੱਲਰਾਂ ਵਾਲੀ ਜਗ੍ਹਾ ਲੱਗੇ ਕੱਢਣ ਹੈ।
ਪਿੱਛੇ ਕਰਨਾ, ਇੱਧਰ ਕਰੋ।
ਅਸੀਂ ਸਸਤਾ ਲਾਉਂਦੇ, ਮਹਿੰਗਾ ਲਾਉਂਦੇ ਤੇ।
ਲਓ ਜੀ ਸਰੀਏ ਵਾਲੇ ਆ ਗਏ ਹੈ, ਤੇ ਸਰੀਏ ਵਾਲੇ ਨੇ ਜਸਵੀਰ ਦੇ ਹੱਥ 'ਚ ਫੜਾਤਾ ਪਹਿਲਾਂ ਹੀ ਬਿੱਲ।
ਹਾਂ ਹਾਂ,
ਜਸਵੀਰ ਲੱਗ ਗਿਆ ਦੇਖਣ ਵਾਲਾ ਤਾਂ ਭਾਈ ਹਿਸਾਬ ਕਿਤਾਬ ਤਾਂ ਕਰਨਾ ਜ਼ਰੂਰੀ ਹੈ। ਮੈਂ ਜ਼ਿਆਦਾ ਕੁਛ ਨਹੀਂ, ਜ਼ਿਆਦਾ ਨਹੀਂ ਹੈਗਾ ਜਸਵੀਰ।
ਜੋ ਚੱਲਦਾ ਆਪਣਾ ਦੱਸ ਦੋ ਹਿਸਾਬ ਨਾਲ ਆਪਣਾ,
ਠੀਕ ਨਹੀਂ ਬਾਈ?
ਹਾਂ
ਹਾਂ,
ਜਿੰਨਾ ਤੁਹਾਡਾ ਫੁੱਟ ਬਣ ਗਿਆ ਆਪਣੇ ਪੈਸੇ ਚੱਕੋ।
ਜੇ ਤੁਸੀਂ ਆਪਣਾ ਨੰਬਰ ਪਾਉਣਾ ਵਿੱਚ ਭਾਈ ਵੀ ਅਸੀਂ ਸਰੀਆ ਬੰਨ੍ਹਦੇ, ਉਹਦੇ ਪੈਸੇ ਮੈਂ ਕੱਟੂੰਗਾ ਫਿਰ। ਠੀਕ ਨਹੀਂ ਭਾਈ?
ਉਹ ਤੁਹਾਡੀ ਮਸ਼ਹੂਰੀ ਕਰਨੇ ਦੀ ਹੈ ਗੱਲ।
ਜੇ ਜੇ ਤੁਹਾਡੀ ਮਸ਼ਹੂਰੀ ਕਰਨੀ ਹੈ ਭਾਈ, ਠੀਕ ਨਹੀਂ, ਪੂਰੇ ਵਰਲਡ 'ਚ। ਹਾਂ ਭਾਈ, ਹਾਂ।
ਕਰਾਉਣੀ ਤਾਂ ਹੈਗਾ।
ਹਾਂ, ਇਹ ਨਹੀਂ ਗੱਲ।
ਵਾਲਾ ਹੈਗਾ ਉਹ।
ਇੱਥੇ ਜਿਹੜਾ ਵੀ ਆਉਂਦਾ ਨਾ, ਉਹਨੂੰ ਕੰਮ ਨਹੀਂ ਮੁੱਕਦੇ ਹੈਗੇ, ਇਹ ਗੱਲ ਹੈਗੀ ਆ।
ਹੂੰ, ਅਣ ਮਿਸਤਰੀ ਮਸ਼ਹੂਰੀ ਹੈ।
ਕਿਆ ਹਿਸਾਬ ਕਿਤਾਬ ਆ ਬਾਬੇ ਤੁਹਾਡਾ ਫਿਰ?
ਸਕੁਅਰ ਫੁੱਟ ਲੈਂਦੇ ਅੱਠ ਰੁਪਏ ਸਕੁਅਰ ਫੁੱਟ ਜੀ ਬਣਾਈ।
ਅੱਠ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਕਿਆ ਹਿਸਾਬ ਮੈਨੂੰ ਦੱਸ ਦਿਓ ਵੀ ਜਿਹੜਾ ਤੁਸੀਂ ਇੱਕ ਬੀਮ ਬੰਨਣਾ ਕਿੰਨੇ ਬਾਈ ਕਿੰਨੇ ਦਾ ਬੰਨਣਾ ਦਾ ਮਿਸਤਰੀ ਵੀ?
ਇਹ ਤਾਂ ਵੀਹ ਫੁੱਟ ਦਾ ਜੀ।
ਵੀਹ ਦਾ।
ਅੱਛਾ, ਵੀਹ ਫੁੱਟ ਦਾ।
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਅੱਛਾ, ਵੀਹ ਫੁੱਟ ਦਾ ਤੁਸੀਂ ਬੀਮ ਬੰਨਿਆ ਤੇ ਟੋਟਲ ਵੀਹ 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 ਬਣ ਗਿਆ ਉਹ ਉੱਪਰ ਨੂੰ ਵੀਹ ਗੁਣਾ ਅੱਠ
ਹਾਂਜੀ ਹਾਂਜੀ, ਵੀਹ ਬਣ
ਅੱਛਾ ਜੀ, ਮਾਰਤਾ ਮਾਰਤਾ ਵੀਰੇ, ਉਹ ਉਹਦਾ ਵੀਡੀਓ ਬਣਾਈ।
ਮਤਲਬ ਕਿੰਨਾ ਬਣ ਕਿੰਨੇ ਬਣ ਗਿਆ ਇੱਕ ਬੀਮ ਦਾ ਆਈਡੀਆ
ਰਾਤ ਦੇ ਬਣਾ ਕੇ।
ਬਣਾ ਕੇ ਦੱਸ ਦੇ ਮਾੜਾ ਜਿਹਾ ਕਰ।
ਕੰਮ ਦੇਖ ਲੈ ਬਈ ਮੇਰਾ ਜਾਲੀ ਵਾਲਾ।
ਵੀਡੀਓ ਨਹੀਂ ਨਾ ਦਿਖਾ
ਡੇਢ ਸੌ ਬਣਦਾ।
ਅੱਛਾ, ਡੇਢ ਸੌ ਰੁਪਏ ਦਾ ਇੱਕ ਬੀਮ ਉੱਪਰ ਨੂੰ ਚੱਲੇ, ਇੱਕ ਬੀਮ ਸਮਝੋ ਡੇਢ ਸੌ ਰੁਪਏ ਦਾ ਬਣ ਗਿਆ ਆਈਡੀਆ। ਤੇ ਬਾਕੀ ਜਾਲੀ ਵੀ ਵਿੱਚੇ ਉਹਦੇ ਕਿ ਜਾਲੀ ਦਾ ਅਲੱਗ?
ਨਹੀਂ, ਜਾਲੀ ਜਾਲੀ ਤਾਂ ਅਲੱਗ ਹੈ ਜੀ।
ਉਹ ਉਹ ਜਾਲੀ ਦਾ ਕਿੰਨਾ ਬਣ ਗਿਆ? ਦੋ ਬਾਈ ਦੋ ਚਾਰ ਦੀ ਜਾਲੀ ਬਣਾਉਣੀ ਆਪਾਂ ਨੇ।
ਜਾਲੀ ਤੁਸੀਂ ਜਿੰਨੀ ਮਰਜ਼ੀ ਬਣਾਓ, ਪੰਜਾਹ ਰੁਪਏ ਲੈਂਦੇ ਜਾਲੀ ਦੇ।
ਇੱਕ ਜਾਲੀ ਦੇ ਪੰਜਾਹ ਰੁਪਏ ਲੈਣੇ ਆ, ਯਾਨੀ ਦੋ ਸੌ ਰੁਪਏ ਦਾ ਪ੍ਰੋਜੈਕਟ ਤੁਸੀਂ ਇੱਕ ਸਾਨੂੰ ਬੀਮ ਖੜਾ ਕਰਕੇ ਦੇ ਦੋਗੇ ਆਈਡੀਆ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ, ਮੈਂ ਨਾ ਸੁਬਹ ਲੱਗੇ ਹੋਏ ਤੇ ਠੀਕ ਹੈ, ਕਰਦੇ ਹਾਂ ਦੁਬਾਰੇ ਗੱਲਬਾਤ।
ਠੀਕ ਆ, ਠੀਕ। ਉਹ ਕਿੰਨੇ ਬੀਮ ਬਣਦਾ ਜਸਵੀਰ? ਦੋ ਸੌ ਰੁਪਏ ਬੀਮ ਬਣਦਾ ਇਹਨਾਂ ਦਾ ਆਈਡੀਆ।
ਬਾਰਾਂ ਬਣਦੀ।
ਬਾਰਾਂ ਬਣਦੇ ਆ।
ਬਾਰਾਂ ਵੀਹ ਬਣਦੇ ਕਿੰਨੇ
ਬਾਰਾਂ ਬੀਮ ਬਣਦੇ ਆ, ਬਾਰਾਂ ਦੋਣਾ ਚੌਵੀ ਸੌ ਰੁਪਏ ਚ ਤੇਰਾ ਕੰਮ ਕੰਪਲੀਟ ਕਰਨਾ ਇਹਨਾਂ ਨੇ ਸਾਰੇ ਹੀ, ਸਮਝ ਲੈ ਤੁਹਾਡਾ। ਹਾਂ, ਬਾਕੀ ਹੁਣ ਮਾਲ ਲਿਆ ਕੇ ਬਾਈਆਂ ਨੂੰ ਫੋਨ ਕਰਦੀ ਜਿਵੇਂ ਵੀ ਹੋਇਆ ਹਨਾ।
ਇਹ ਬੀਮਾ ਦਾ ਹੋ ਗਿਆ।
ਇਹ ਇਕੱਲੇ ਬੀਮਾ ਦਾ।
ਹੋਰ ਕੀ ਕਰਨਾ?
ਇਹ ਉੱਪਰ ਘੁੰਮਣਾ ਸਾਰਾ।
ਪਟਾਈ ਬੀਮ ਵੀ ਸਾਰੇ
ਇਹ ਟਾਈਪ
ਉਹਦਾ ਫੇ ਫੀਤਾ ਵੱਜਣਾ
ਉਹ ਅੱਛਾ, ਹਾਂ ਠੀਕ ਹੈ, ਟਾਈਪ
ਉਹ
ਜਿਹੜਾ ਉਹ ਜੋੜ ਵੀ
ਉਹ
ਅਲੱਗ ਹੈ।
ਬਣਨਾ।
ਸਮਝ ਗਿਆ, ਸਮਝ ਗਿਆ, ਉਹ ਵੀ ਫੁੱਟ ਦੇ ਹਿਸਾਬ ਨਾਲ ਚੱਲਣਾ।
ਦੇ ਹਿਸਾਬ
ਕਰ ਲਾਂਗੇ ਹਿਸਾਬ ਕਿਤਾਬ ਕੋਈ।
ਠੀਕ ਹੈ, ਇਹ ਗੱਲ ਬੀਮਾ ਦਾ ਹੋ ਗਿਆ
ਜਿਹੜੀਆਂ ਮੋਹਰੇ ਵਾਲੀਆਂ ਜਾਲੀਆਂ ਨਾ, ਉਹ ਥੋੜੀਆਂ ਬੜੀਆਂ ਪਵਾ ਦੀ ਪਿੱਛੇ ਮੋਹਰੇ ਵਾਲੇ ਸੈਂਟਰਾਂ 'ਚ ਉਹੀ ਆ ਨਾਲੇ।
ਇਹ ਬੰਦੇ ਜੋ ਕਹਿਣਾ ਉਦਾਂ ਕਰਨਾ
ਬਸ।
ਉਹ ਜਿਹੜੇ ਨਾਲੇ ਆ ਨਾ, ਉਹ ਨਾਲਿਆਂ ਦੀ ਸਲਾਬ ਨਹੀਂ ਤਾਂ ਥੱਲੇ ਲੱਗੀ ਜਾਣੀ ਬੀਮਾਂ ਨੂੰ। ਇਹਨਾਂ ਨੇ ਅੱਗੇ ਸਾਢੇ ਤਿੰਨ ਫੁੱਟ ਰੱਖਿਆ ਪਿਆ।
ਉਹ ਫਿਰ ਤਿੰਨ ਬਾਈ ਤਿੰਨ ਦੀ ਬਣਾ ਦਈਏ ਜਾਲੀ ਅਸਲੜੀ।
ਹਾਂ, ਦੇ ਹਿਸਾਬ ਨਾਲ ਮੰਗਾਇਆ ਸਾਰੀ।
ਠੀਕ ਆ।
ਜਾਲੀ ਤਕੜੀ ਪਵਾ ਦੀ, ਮਾਲ ਚਾਹੇ ਬੋਰੀ ਦਾ ਫਾਲਤੂ ਪੈ ਜਾਵੇ, ਕੋਈ ਦੁੱਖ ਨਹੀਂ ਹੈਗਾ।
ਹੂੰ।
ਸਮਝੀ।
ਸੀਮੈਂਟ ਗਿਆ ਜੀ ਆ ਜਸਵੀਰ ਬਾਈ ਦਾ ਏ ਸੀ ਸੀ ਗੋਲਡ। ਹਾਂ, ਸਾਰੇ ਇੱਕੋ ਕੰਪਨੀ ਦੇ ਥੱਲੇ, ਧਿਆਨ ਰੱਖੀ।
ਇੱਕੇ ਆ।
ਹੋਰ ਫਿਰ ਜੱਗੀ ਸੇਠ, ਕਿਆ ਹਾਲ ਆ ਤੇਰਾ?
ਮੈਂ ਵਧੀਆ ਬਾਈ, ਵਧੀਆ।
ਇਹ ਬੰਦਾ ਸਾਡੇ ਨਾਲ ਪੜਦਾ ਤਾ ਨਾ ਕਿ ਅੱਗੇ ਤਾਂ ਪ੍ਰਿਤਪਾਲ ਤੋਂ ਤੂੰ ਕਲਾਸ ਅੱਗੇ ਤਾਂ ਕਿ ਨਾਲੇ ਪੜਦਾ ਤਾਂ ਪ੍ਰਿਤਪਾਲ ਦੇ?
ਨਾਲੇ ਤਾਂ ਮੇਰੇ ਤਾਂ ਹੁਣ ਇੰਨਾ
ਬਾ ਫਿਰ ਪ੍ਰਿਤਪਾਲ ਜਾਂ ਤੁਸੀਂ ਦਸਵੀਂ ਕਰੀ, ਮੈਂ ਵੀ ਜਦੇ ਕਰੀ ਆ।
ਹਾਂ।
ਕਿੱਥੇ ਤੇ ਆਇਆ ਸੀਮਿੰਟ ਇਹ?
ਰੋਪੜ ਦੇ ਵੇਲਾ ਜਾਊਂਗਾ।
ਅੱਛਾ, ਰੋਪੜ ਬੇਲਾ ਚੌਂਕ ਤੇ ਆਇਆ।
ਦੀਵਾਨ।
ਦੀਵਾਨ ਵਾਲਿਆਂ ਦਾ ਬਾਈ, ਦੀਵਾਨ ਵਾਲਿਆਂ ਦਾ ਹੈ ਤਾਂ ਏਸੀਸੀ ਗੋਲਡ। ਹੋਰ ਕਿਆ ਵਾਟਰ ਸੀਲਡ, ਕਿਆ ਵਾਟਰ ਸੀਲ ਕਿਆ ਲਿਖਿਆ ਵਾ?
Water water seed.
Water sealed. ਇਹਦਾ ਪਤਾ ਨਹੀਂ, ਹੁਣ ਬਾਅਦ ਚ ਪਤਾ ਲੱਗੂਗਾ ਸਾਰਾ ਕੁਝ ਮਕਾਨ ਮਕੂਨ ਪਾਏ ਤੇ ਬਾਅਦ ਵੀ ਸੀਲਡ ਹੁੰਦਾ ਕਿ ਨਹੀਂ।
ਹਾਂ, ਇਹ ਤਾਂ ਪਾਣੀ ਦੀ ਸਲਾਬ ਵੀ ਨਹੀਂ ਆਉਂਦੀ ਥੱਲੇ ਇਹਦੀ।
ਲੈ ਤੂੰ ਲੱਗ ਗਿਆ ਜਾਂ ਕੰਪਨੀ ਵਾਲਾ ਜਾਂ ਤੇ ਬਾਬੂ ਦੀ ਆਪਣੇ ਦੀ ਆਪੇ ਤਾਰੀਫ ਕਰੀ ਜਾਂਦਾ, ਕਿਹੜਾ ਲੈ।
ਹੂੰ। ਨਹੀਂ, ਇਹ ਉਹਨੇ ਸਾਡੇ ਨਾਲ ਨਹੀਂ ਬਣੀ ਜਿਹੜੀ ਬਿਲਡਿੰਗ ਦੇਖੀ ਆ, ਉੱਥੇ ਉਹਨੇ ਸਾਰਾ ਗੋਲਡ ਲਾਇਆ ਵਾ ਉਹਦੇ।
ਹਾਂ, ਅੱਛਾ, ਹੁਣ ਮੀਂਹ ਕਿਹੜੇ ਪਏ ਜਿਹੜੇ ਤੇ ਸਲਾਬ ਦੇਖ ਲਈ ਵੀ ਲੈਂਟਰ 'ਚ ਸਲਾਬ ਆਈ ਕਿ ਨਹੀਂ?
ਇਹਦਾ ਪੰਤਾਲੀ ਸਾਲ ਨੇ ਖੋਲ੍ਹੀ ਨਹੀਂ ਮਿਸਤਰੀਆਂ ਨੇ।
ਅੱਛਾ, ਉੱਪਰੇ ਖੜਾ ਰਹਿ ਗਿਆ ਪਾਣੀ।
ਪਾਣੀ ਖੜਾ ਰਹਿ ਗਿਆ ਗੋਡੇ ਇੰਨਾ ਇੰਨਾ ਪਾਣੀ ਹੋ ਗਿਆ ਜਮਾ, ਉਹਦਾ ਥੱਲੇ ਸਲਾਬ ਨਹੀਂ ਆਈ, ਦੇਖ ਲਈ।
ਇਹਦਾ ਮਤਲਬ ਵਧੀਆ ਸੀਮਿੰਟ ਆ ਹੈ।
ਹੂੰ, ਇਹਦਾ ਲੱਗੇ ਤੇ ਪਤਾ ਲੱਗ ਜਾਣਾ।
ਲੱਗੇ ਤੇ ਪਤਾ ਲੱਗੂਗਾ, ਵਰਤੇ ਤੇ ਪਤਾ ਲੱਗਦਾ ਸਮਾਨ ਨੂੰ ਵੀ ਕਿਆ ਕੁਛ ਹੈਗਾ ਕਿਆ ਨਹੀਂ।
ਇਹ ਪਤਾ ਲੱਗ ਜਾਣਾ।
ਥੱਲੇ ਲਾ।
ਕਿੰਨੇ ਕਿੰਨੇ ਦੇ ਪੰਜ ਪੰਜ ਦੀ ਢਾਂਗ ਲਾ ਦੇਣੀ ਤੇ ਤੁਸੀਂ ਸਾਰੀ ਜਗ੍ਹਾ ਕਵਰ ਕਰ ਲੈਣੀ।
ਪੰਜ ਪੰਜ ਕਰ ਪੰਜ ਪੰਜ ਕਰ ਦੇਣਾ ਇਹਨਾਂ ਨੂੰ, ਇੱਕ ਇੱਕ ਉੱਪਰ ਲਾ ਦੇ ਹੋਰ।
ਇੱਥੇ ਮੂਹਰੇ ਕੁਝ ਹੋਰ ਵੀ ਲਾ ਦਿੰਦੇ ਦਾ। ਹਾਂ, ਗੋਲੀਆਂ 'ਚ ਤਾਂ ਕਰ ਲਓ ਇਹਨੂੰ ਕਿਸੇ 'ਚ।
ਹੋਰ ਉੱਪਰ ਲਾ ਦੋ।
ਐਰੇ ਬਰਾਬਰ ਲਾ ਕੇ ਉੱਪਰ ਲਾਉਂਦੇ ਆ।
ਇਹ ਵੀ ਕਰ ਲਾ।
ਇੱਥੇ ਇੱਕ ਗੱਡੀ ਵੀ ਖੜਨੀ ਆ ਥਾਰ ਆ ਕੇ, ਗੱਡੀ ਖੜਾਉਣ ਜੋਗੀ ਜਗ੍ਹਾ ਛੱਡ ਦਿਓ।
ਹਾਂ, ਲਾ ਉਹਦੇ ਉੱਪਰ ਲਾ ਦੇ, ਕੋਈ ਨਹੀਂ।
ਹਾਂ ਹਾਂ, ਇਨੋਵਾ ਮੇਰੀ ਖੜੀ ਆ, ਉਹ ਟਰੈਕਟਰ ਵੀ ਆ ਵੀ ਆ, ਜਸਵੀਰ ਵਾਲੀ ਗੱਡੀ ਇਹਨਾਂ ਵਾਲੀ ਬਾਹਰ ਖੜੀ ਆ ਉਧਰ ਡਬਲ ਜ਼ੀਰੋ ਬਾਨਵੇਂ ਥਾਰ, ਉਹ ਵੀ ਉਰੀ ਖੜਦੀ ਆ।
ਹਾਂ, ਨੋਵਾ ਨੋਵਾ ਵੀ ਤੁਹਾਡੀ ਆ ਨੋਵਾ। ਹਾਂ, ਉਹਦਾ ਬਾਹਰ।
ਮੈਂ ਕਹਿੰਦਾ ਵੀ ਉਹਦੇ ਜੋਗੀ ਜਗ੍ਹਾ ਛੱਡ ਦੇ, ਜੇ ਪੱਲੀ ਵਿਛਾਤੀ ਸਾਰੀ ਜਗ੍ਹਾ 'ਚ, ਸੀਮਿੰਟ ਵਾਸਤੇ ਨਹੀਂ ਵਿਛਾਈ ਹੈਗੀ ਸਾਰੀ, ਵੀ ਸਾਰੇ 'ਚ ਸੀਮਿੰਟ ਹੀ ਲੱਗਣਾ।
ਹਾਂ,
ਮੈਂ ਤਾਂ ਇਹਨੂੰ ਕਿਹਾ ਤਾ ਤੇ ਡੈਡੀ ਨੂੰ, ਜਸਵੀਰ ਨੂੰ।
ਆਦਾ ਆ ਵੇਚ ਦੇ, ਇਹਦੇ ਕਿਆ ਕਰਾਉਣਾ ਇਹਦੇ ਪੈਸੇ।
ਉਹ ਨਾ ਨਾ, ਇਹਦੇ ਤਾਂ ਆਪਾਂ ਨੇ ਬਹੁਤ ਕੰਮ ਲੈਣਾ ਇਹਦੇ ਗੱਡੀ ਤੇ।
ਹਾਂ, ਅੱਛਾ।
ਹਾਂ, ਮੈਂ ਤਾਂ ਜਸਵੀਰ ਨੂੰ ਕਹਿੰਦਾ ਮੈਂ ਟਰਾਲੇ 'ਚ ਧਰਾ ਲੈ, ਉਹ ਮੰਨੇ ਨਹੀਂ, ਕਹਿੰਦਾ ਇੱਥੇ ਲਵਾ ਦੇ ਥੱਲੇ, ਕਹਿੰਦਾ ਇੱਥੇ ਤੇ ਚੱਕ ਚੱਕ।
ਤਾਂ ਖਾਣਾ ਕਹਿੰਦੇ।
ਮੈਂ ਟਰਾਲੇ 'ਚ ਆਇਆ ਵੀ ਦਿਨ ਦਿਨ ਆਪਣਾ ਟਰਾਲਾ ਉੱਥੇ ਖੜਾ, ਲੇਬਰ ਵਾਲਾ ਆਪਣਾ ਸੀਮਿੰਟ ਚੱਕ ਕੇ ਵਰਤੀ ਜਾਉਂਗੇ।
ਹਾਂ, ਇਹ ਵੀ ਠੀਕ ਆ।
ਉਹ ਕਹਿੰਦਾ ਨਹੀਂ, ਇੱਕ ਬੰਦਾ ਕਹਿੰਦਾ ਮੈਂ ਪੱਕਾ ਹੀ ਸੀਮਿੰਟ ਵਾਸਤੇ ਰੱਖ ਲਿਆ।
ਇਹਨਾਂ ਰੇੜੀ ਜੀ ਲੈ ਦੇ ਲੈ ਕੇ ਦੇ ਦੇ।
ਰੇੜੀ ਤਾਂ ਨਹੀਂ, ਉਹਨੇ ਆਪੇ ਸਾਈਕਲ ਪਰ ਢੋਈ ਜਾਊਗਾ ਬੰਦਾ।
ਰਾਜੂ ਆ ਇੱਕ ਦੋ ਚੜਾ ਲਈ ਗੱਡੀ ਰਾਜੂ ਵਾਲੀ ਦੇ।
ਹਾਂ, ਅੱਛਾ ਅੱਛਾ ਅੱਛਾ, ਹਾਂ,
ਇਹ ਲਾ ਲਓ ਆ, ਬਸ ਪੰਜ ਪੰਜ ਹੋ ਗਈਆਂ, ਇਹ ਵੀਹ ਹੋ ਗਈ।
ਬਰਾਬਰ ਕਰੋ, ਪੰਜ ਪੰਜ ਦੀਆਂ ਢੇਰੀਆਂ ਪੂਰੀਆਂ ਕਰੋ, ਤਾਂ ਹੀ ਗਿਣਤੀ ਚ ਆਊਗਾ ਸੀਮਿੰਟ ਬਾਅਦ ਚ।
ਪੰਜ ਪੰਜ ਵੀਹ ਹੋ ਗਿਆ ਬਾਈ, ਆ ਮੂਹਰੇ ਲਾ ਲਓ ਬਾਕੀ।
ਪਿਛਲੇ ਚ ਵੀ ਪੰਜ ਆ, ਵੀਹ ਥੱਲੇ ਹੋ ਗਏ।
ਇੱਧਰ ਵੀ ਲਾ ਦੇ, ਇੱਧਰ ਵੀ ਲਾ ਦੇ।
ਕਿੰਨੇ ਥੱਲੇ ਲੱਦ ਲਿਆ ਤੂੰ ਇਹ?
ਇਹ ਪੰਜਾਹ ਹੀ।
ਪੰਜਾਹ। ਅੱਛਾ, ਗੱਡੀਆਂ ਤਾਂ ਬਹੁਤ ਜਾਨਦਾਰ ਆ ਨਾ ਇਹ।
ਹਾਂ।
ਇਹ
ਅੱਧੇ ਨੂੰ ਲਾ ਦੇ ਦੋ ਧਾਂਗਾ ਲੰਬੀਆਂ ਲੰਬੇ।
ਬਾਅਦ ਉੱਪਰ ਲਾ ਕੇ ਇੱਕ ਇੱਧਰਲੀ ਸਾਈਡ ਨੂੰ ਫਸਾ ਦੇ, ਦਸ ਥੈਲੇ ਤਾਂ ਤੇਰੇ ਇੱਧਰ ਖੜ ਜਾਣੇ ਯਾਰ, ਇੰਨੇ ਚ ਪੂਰਾ ਹੋ ਜਾਣਾ ਕੰਮ।
ਹਾਂ
ਤੀਹ ਹੋ ਜਾਣੇ ਉੱਧਰ, ਵੀਹ ਇੱਧਰ ਖੜਾ ਦੇ, ਨਾਲੇ ਆਹ ਪੱਲੀ ਜੀ ਮੁੜ ਜੂਗੀ ਸੀਮਿੰਟ ਪਰ ਨੂੰ ਵਾਪਸ ਢੱਕ ਹੋ ਜੂਗਾ।
ਹੋਰ
ਮੈਂ ਕਿਹਾ ਚਾਹ ਪਾਣੀ ਨੂੰ ਕਹਿ ਦੇਣਾ ਤਾਂ ਉੱਪਰ ਉਹਨਾਂ ਨੂੰ ਕਿਆ ਕਰਨਾ, ਚਾਚੀ ਨੂੰ ਕਹਦੇ ਬਣਾ ਦੂਗੀ। ਉੱਪਰ ਜਾ ਕੇ ਕਿਹਾ ਪਾਣੀ ਲਿਆ ਦੇ ਇਹਨਾਂ ਨੂੰ, ਚਾਹ ਨੂੰ ਕਿਹਾ ਚਾਰ ਕੱਪ
ਮੈਂ ਨਹੀਂ ਪੀਣੀ ਯਾਰ, ਮੈਂ ਰੋਟੀ ਖਾਣੀ, ਰੋਟੀ ਖਾਣੀ ਆ।
ਬਸ ਰੋਟੀ ਖਾਣੀ ਆ। ਉਹ ਤਿੰਨ ਕੱਪ ਹੀ ਕਹੀ ਆ।
ਮੈਂ ਆ ਗਿਆ, ਮੈਂ ਕਿਹਾ ਚੱਲ ਰੋਟੀ ਖਾ ਕੇ ਆਉਂਦੇ ਆ।
ਨਾ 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 ਜ਼ਰੂਰੀ ਆ ਕਾ ਸਾਰਾ ਕੰਮ ਤਾਂ ਆਪਾਂ ਰੋਟੀ ਪਿੱਛੇ ਹੀ ਕਰਦੇ ਆ।
ਹੋਰ ਟਾਈਮ ਦੇਖ ਲਾ ਹੁਣ ਕਿਹੜਾ ਹੋ ਗਿਆ, ਦੋ ਵੱਜ ਗਏ ਹਲੇ ਰੋਟੀ ਦਾ।
ਜੇ ਉਹ ਨਾ ਟਾਈਮ ਨਾਲ ਖਾਧੀ
ਹੈਂ, ਬਾਰਾਂ ਸਾਢੇ ਬਾਰਾਂ ਵਜੇ ਵਾਲੀ ਚਾਹ ਪੀਤੀ ਆ। ਹੋਰ ਕਿਆ, ਢਾਈ ਵਜੇ ਦੇ।
ਕੰਮ 'ਚ ਨਹੀਂ ਭੁੱਖ ਲੱਗਦੀ ਬੰਦੇ ਨੂੰ, ਜੇ ਬੰਦਾ ਦਾ ਦਿਮਾਗ ਵਿਅਸਤ ਹੁੰਦਾ ਨਾ, ਭੁੱਖ ਤਾਂ ਸਾਡੇ ਵਰਗੇ ਵਿਹਲਿਆਂ ਨੂੰ ਲੱਗਦੀ ਆ।
ਹਾਂ ਉਹਦਾ।
ਜਾਂ ਰਸੋਈ ਮੂਹਰੇ ਨੂੰ ਲੰਘ ਗਏ ਜਦੇ ਕੁਛ ਨਾ ਕੁਛ ਖਾਈ ਜਾਣਾ ਚੱਕ ਕੇ, ਤੇ ਬਿਮਾਰੀਆਂ ਵੀ ਤਾਂ ਹੀ ਲੱਗਦੀਆਂ।
ਹੂੰ।
ਇਹਨਾਂ ਦੇ ਉੱਪਰ ਇੱਕ ਇੱਕ ਹੋਰ ਲਾ ਦਿਓ ਯਾਰ,
ਆਹੋ, ਛੇ ਛੇ ਕਰਦੇ ਸਾਈਆਂ,
ਛੇ ਛੇ ਕਰਦੇ, ਸੱਤ ਸੱਤ ਕਰਦੇ,
ਜਿੰਨੇ ਲੱਗਦੇ ਲਾ ਲਓ ਉੱਪਰ।
ਹਾਂ ਉੱਪਰ ਹੀ ਰੱਖੀ ਜਾ।
ਉਹ ਪਿੱਛੇ ਪਿੱਛੇ ਵਾਲੇ ਤੋਂ ਲਾ ਦੇ ਪਹਿਲਾਂ।
ਉਹ ਫਿਰ ਐਂ ਕਰ ਦੋਵੇਂ ਬਰਾਬਰ ਹੋ ਕੇ ਮੇਰੇ ਮੋਢੇ 'ਤੇ ਸੁੱਟ ਦੋ। ਐ ਨਹੀਂ, ਐ ਨਹੀਂ ਰੱਖੋਗੇ ਇਹ ਮੋਢੇ 'ਤੇ ਬਸ ਜ਼ਿਆਦਾ ਨਾ ਉੱਪਰ ਆ ਕੇ ਇਹਦੇ ਬਰਾਬਰ ਹੋ ਜਾ ਬਸ, ਮੇਰੇ ਮੋਢੇ 'ਤੇ ਸੁੱਟ ਦੇ ਬਸ।
ਹੂੰ
ਆ ਵੀ ਬੁੜਾ ਹੋ ਗਿਆ, ਦੇਖ ਲੈ ਮੈਂ।
ਬੁੜੇ ਹੁਣ ਉਮਰ ਦੇ ਬਾਈ ਕਬੀਲਦਾਰੀਆਂ ਬੁੜਾ ਕਰ ਦਿੰਦੀਆਂ।
ਬਸ।
ਇੰਨੀ ਉਮਰ ਤਾਂ ਹੈ ਨਹੀਂ ਇਹਦੀ।
ਇਹ ਵੀ ਤੁਹਾਡੇ ਨਾਲੇ ਪੜ੍ਹਦਾ ਤਾ
ਹੈਂ, ਇਹਦਾ ਭਾਈ ਤਾਂ ਹੋਣਾ। ਤੇਰਾ ਭਾਈ ਕਿਆ ਨਾਮ ਆ ਤੇਰਾ?
ਹੈ
ਇਹਦਾ ਨਾਂ ਹੀ ਭੁੱਲ ਗਿਆ ਮੈਂ ਤਾਂ। ਨਾਂ ਕਿਆ ਤੇਰਾ?
ਬਲਵੰਤ।
ਕੁਲਵੰਤ, ਇਹਦਾ ਭਾਈ ਦੂਆ ਕਿਆ ਨਾ ਉਹਦਾ, ਲਾਡੀ, ਲਾਡੀ ਇਹਦੇ ਭਾਈ ਦਾ ਨਾਂ ਲਾਡੀ, ਪੜ੍ਹਦਾ ਤਾ ਤੁਹਾਡੇ ਨਾਲ।
ਇਹ ਲਾਡੀ ਦਾ ਭਾਈ ਹੈ ਜੀ।
ਇੱਕ ਉਹ ਇੱਕ ਉਹ ਦੂਆ ਵੀ ਤਾਂ ਹੈਗਾ, ਡੀਟੀਓ ਬਣੇ ਫਿਰਦਾ ਹੁੰਦਾ। ਉਹ ਕਿੱਥੇ ਹੋ ਗਿਆ ਦਾ?
ਕਿਆ ਲਾ ਉਹਦਾ ਭੂੰਡ ਭੜਕੀਲਾ ਕਹਿੰਦੇ ਹੁੰਦੇ
ਕਾਕਾ ਉਹਦੇ ਹੋ ਗਿਆ।
ਉਹ ਗਿਆ ਮੁੜ ਕੇ ਕਿੱਥੇ ਗਿਆ ਉਹ?
ਕਾਕਾ,
ਉਹ ਘਰੇ ਰਹਿੰਦਾ ਜੀ ਹੁਣ।
ਘਰੇ ਰਹਿੰਦਾ, ਉਹਨੇ ਸੇਵਾ ਰੱਖੀ ਵੀ ਬਾਬਿਆਂ ਦੀ। ਕਹਿੰਦਾ ਮੈਂ ਕਹਿੰਦਾ ਮੈਂ ਘਰੇ ਜਾਪ ਕਰਦਾ ਬਾਬਿਆਂ ਦਾ, ਵਾਹਿਗੁਰੂ ਵਾਹਿਗੁਰੂ ਦਾ।
ਅੱਛਾ।
ਚੱਲ
ਉੱਥੇ ਖੜ ਜਾਣਾ ਉਹਨੇ ਡੀਟੀਓ ਡੀਟੀਓ ਬਣ ਕੇ ਅੱਜ ਤੋਂ ਬੱਸ ਵਾਲੇ ਨੇ ਕੁੱਟਿਆ।
ਉਹ ਚੱਲਦਾ ਇੱਕ ਹੈ ਉਹਦੇ ਵਰਗੇ ਸਿੱਧਾ ਜਿਹਾ ਮੁੰਡਾ ਇੱਕ ਖੈੜ ਜੌਬ ਵੀ ਤਾਂ ਕਰਦਾ ਉਹ, ਡੀਟੀ ਤੋਂ ਡੀਟੀਓ ਨਾਲ ਤੇ ਘੱਟ ਨਹੀਂ ਉਹ।
ਹਾਂ ਹਾਂ, ਸਹੀ ਗੱਲ ਹੈ।
ਖੈੜ ਚੌਂਕ ਦੇ ਵਿੱਚ ਥੱਲੇ ਖੜਾ ਹੁੰਦਾ ਸੀ, ਬਿਸਲ ਮਾਰ ਕੇ ਜਿਹਨੂੰ ਰੋਕਤਾ ਰੁਕਣਾ ਪੈਂਦਾ, ਨਾ ਰੁਕਿਆ ਤਾਂ ਪੁਲਿਸ ਵਾਲੇ ਨਾਲ ਦੀ ਨਾਲ ਚਲਾਨ ਕੱਟ ਦਿੰਦੇ ਆ। ਜਿਹਦੇ ਕਿ ਨੂੰ ਇੱਕ ਵਾਰ ਉਹਨੇ ਉਂਗਲੀ ਕਰਤੀ ਵੀ ਇਹਨੇ ਮੇਰਾ ਕਹਿਣਾ ਨਹੀਂ ਜੀ ਮੰਨਿਆ, ਪੁਲਿਸ ਵਾਲੇ ਜਦੋਂ ਚਲਾਨ ਕਰ ਦਿੰਦੇ। ਉਹਨੂੰ ਤਾਂ ਦਸ ਕੁ ਹਜ਼ਾਰ ਰੁਪਏ ਕਹਿੰਦੇ ਤਨਖਾਹ ਵੀ ਦਿੰਦੇ ਆਪਣੀ ਤਨਖਾਹ ਚੋਂ ਪੁਲਿਸ ਵਾਲੇ।
ਅੱਛਾ।
ਹਾਂ
ਚਲੋ ਲੈ ਚਲੋ।
ਉਰਲੀ ਸਾਈਡ ਨੂੰ ਕਰਕੇ ਸਿੱਟ ਲਈ। ਪਾਣੀ ਪੀ ਲਓ ਯਾਰ।
ਉੱਪਰ ਨੂੰ ਚੜਾ ਦੇ। ਹਾਂ, ਠੀਕ ਆ, ਠੀਕ ਆ।
ਚੱਲ
ਬਾਕੀ ਇੱਧਰ ਨੂੰ ਲਾ ਦੇ ਦੋ ਘੰਟਾ ਤਿੰਨ ਇੱਧਰ ਲਾ ਦੇ, ਬਰਾਬਰ ਲਾ ਦੇ। ਦੋ ਬੋਰੀਆਂ ਇੱਕ ਲਾਈ ਦੀ ਇਹਨੂੰ।
ਜੱਗੀ ਪਾਣੀ ਪੀ ਯਾਰ ਪਹਿਲਾਂ।
ਹੌਲੀ ਵਾਲਾ ਕੰਮ ਕੋਈ ਨਹੀਂ ਇੱਥੇ। ਜਾਂ ਮੋਢੇ 'ਤੇ ਟਿਕ ਗਿਆ, ਉਹ ਨਹੀਂ ਉਤਰਨਾ ਹੌਲੀ ਹੌਲੀ। ਇਹਦਾ ਦਾੜ ਦੇ ਹੀ ਗਿਰਨਾ। ਜੇ ਹੱਥਾਂ ਨਾਲ ਰੱਖੂਗੇ ਫੇਰ ਤਾਂ ਹੌਲੀ ਗਿਰ ਜੂਗਾ। ਜੇ ਦੋ ਜਣੇ ਕਿਹਾ ਚਾਹ ਨੂੰ ਜਾਗਦੇ ਤੇ ਉੱਪਰ।
ਇਹ ਹੀਰੇ ਦਾ ਕਿਆ ਲੱਗਦਾ?
ਇਹ ਛੀਰੇ ਦਾ ਮੁੰਡਾ ਹੈ ਜੀ।
ਮੁੰਡਾ
ਹਾਂ ਹਾਂ, ਲੱਗਦਾ ਨਹੀਂ ਹੈਗਾ।
ਲੱਗਦਾ ਨਹੀਂ ਹੈਗਾ।
कब तक रहे हमारे देसी में।
ਉਹਨਾਂ ਨੂੰ ਦੇ ਜਿਨ੍ਹਾਂ ਦਾ ਜ਼ੋਰ ਲੱਗਿਆ ਵਾ ਪਾਣੀ।
ਆ ਲਾ ਲੈਣ ਵੀਰੇ, ਲਾ ਲੈਣ ਫਿਰ ਪੀਵਾਂਗੇ।
ਆ ਲਾ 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 ਲਾ।
ਲਾ ਕੇ ਪੀਊਂਗਾ ਕਹਿੰਦੇ।
ਇਹ ਗਰਮੀ ਹੈਗੀ, ਠੰਡਾ ਵੀ ਨਹੀਂ ਦੇ ਸਕਦੇ ਇਹਨਾਂ ਨੂੰ, ਫਿਰ ਇੱਥੇ ਬੈਠ ਕੇ।
ਹੂੰ, ਬਿਮਾਰ ਹੋ ਜਾਣਗੇ।
ਹਾਂ।
ਨਹੀਂ ਬਹੁਤ ਹੈ।
ਖਤਮ ਕਰਨੀ ਆ ਚਾਹ ਇਹ ਹੁਣ ਤੁਸੀਂ।
ਨਹੀਂ ਨਹੀਂ।
ਇਹ ਗੱਲ ਗਲਤ ਆ। ਜੇ ਹੁਣ ਬਣਾਈ ਤੁਸੀਂ ਮੁੱਲ ਨਹੀਂ ਪਾਉਂਦੇ, ਜੇ ਤੁਹਾਨੂੰ ਨਾ ਪੁੱਛੀਏ ਫਿਰ ਤੁਸੀਂ ਕਹਿਣਾ ਚਾਹ ਨਹੀਂ ਪੁੱਛੀ। ਹਾਂ,
ਵੀਰੇ ਗਰਮੀ ਬਹੁਤ ਆ।
ਨਹੀਂ, ਚਾਹ ਪਾਣੀ ਦਾ ਤਾਂ ਰਿਕਾਰਡ ਆ, ਉਹ ਤਾਂ ਸਾਨੂੰ ਖੁਦ ਹੀ ਪਤਾ।
ਪੰਜਾਬ 'ਚ ਆਹੀ ਚੀਜ਼ ਦਾ ਰਿਕਾਰਡ ਆ, ਨਾ ਇੱਥੇ ਕੋਈ ਭੁੱਖਾ ਰਹਿ ਸਕਦਾ, ਨਾ ਚਾਹ ਤੇ, ਨਾ ਪਾਣੀ ਤੇ, ਨਾ ਪ੍ਰਸ਼ਾਦੇ ਤੇ।
ਹੂੰ।
ਕਦੇ ਵੀ ਨਹੀਂ।
ਹਾਂ, ਇਹ ਮਿਲੇ ਜਾਣਾ ਜਿੱਥੇ ਮਰਜ਼ੀ ਲੈ ਲਓ ਜਾ ਕੇ।
ਔਰ ਹੜਾ ਜਿਹੜਾ ਆਹ ਪਿਛਲੇ ਉਹ ਤੇ ਗੱਡੀਆਂ ਦੀਆਂ ਗੱਡੀਆਂ ਰਾਸ਼ਨ ਲੈ ਕੇ ਆਉਂਦੇ ਨੇ ਬਾਈ।
ਹਾਂ ਹਾਂ, ਬਹੁਤ ਲੋਕਾਂ ਨੇ ਨਜਾਇਜ਼ ਵੀ ਲੱਤਾ ਰਾਸ਼ਨ, ਜਿਨ੍ਹਾਂ ਦਾ ਕੁਝ ਨਹੀਂ ਵਿਗੜਿਆ ਉਹਨਾਂ ਨੇ ਵੀ ਰਾਸ਼ਨ ਲੈ ਲਏ।
ਮੰਨ ਦਿੱਤਾ ਜੀ, ਦਿੱਤਾ
ਅੱਛਾ ਜੀ।
ਮਿਲਿਆ ਜੀ।
ਹਾਂ, ਲੈ ਲੈ ਕੇ ਉਹ ਡੰਗਰਾਂ ਵਾਸਤੇ ਚਾਰਾ ਆਉਂਦਾ ਤਾ, ਸਾਰਾ ਕੁਝ, ਫਸਲਾਂ ਵੀ ਖੜੀਆਂ ਘਰਾਂ ਦੀਆਂ,
ਹਾਂ ਹਾਂ।
ਇਹ ਸਭ ਤੋਂ ਵੱਧ ਚੌਂਤਾ ਟੱਪ ਕੇ ਸੌਤਾ ਬੜਾ ਜੀ, ਸੌਤਾ ਪਰ ਗਾਹਾਂ ਨੁਕਸਾਨ ਹੋਇਆ ਜੀ।
ਉਹਨਾਂ ਨੇ ਚਾਰਾ ਵੀ ਧਰਾ ਲਿਆ। ਹਾਂ ਹਾਂ ਹਾਂ
ਇੱਧਰ ਤਾਂ ਇੱਧਰ ਨਹੀਂ ਕੁਛ ਨਹੀਂ ਹੋਇਆ ਸਾਡਾ, ਨਾ ਮਾਲਾਂ ਚੱਲੀ ਨਾ ਚੌਂਤਾ ਨਾ
ਨਾ, ਇੱਧਰ ਕੁਛ ਨਹੀਂ ਹੋਇਆ।
ਹਾਂ ਹਾਂ।
ਭੈਣੀ, ਗਾਹਾਂ ਸੌਤਾ ਪਰ ਮੰਡ 'ਚ ਹੋਇਆ ਨੁਕਸਾਨ ਜਾ ਕੇ, ਪਾਣੀ ਉੱਧਰ ਨੂੰ ਗਿਆ ਸਾਰਾ।
ਹੂੰ ਹੂੰ।
ਨਵਾਣਾ ਤਾਂ ਉਹਨੂੰ ਜਾਣਾ ਪਾਣੀ।
ਹਾਂ,
ਪਾਣੀ ਮੂਹਰੇ ਜ਼ੋਰ ਤਾਂ ਕਿਸੇ ਦਾ ਨਹੀਂ ਹੈਗਾ।
ਕਿਸੇ ਦਾ ਨਹੀਂ ਹੈਗਾ ਜੀ। ਅਸੀਂ ਤਿੰਨ ਲੱਖ ਥੈਲਾ ਲਾਇਆ ਜੀ ਅਸੀਂ, ਤਿੰਨ ਮਹੀਨੇ ਲੱਗ ਸਾਡੇ ਤਿੰਨ ਲੱਖ ਥੈਲਾ ਲਾਇਆ ਸੀ।
ਹਾਂ ਹਾਂ
ਇੱਕ ਮਹੀਨੇ 'ਚ ਇੱਕ ਲੱਖ ਥੈਲਾ ਅਸੀਂ ਵਿੱਚ ਦਾ ਭਰਿਆ, ਨਰੇਗਾ ਭਰ ਲਈ ਸੀ ਅਸੀਂ। ਦਸ ਬੰਦੇ ਤੇ ਅਸੀਂ ਖੜੇ ਬਾਹਰ ਨੂੰ ਚੜ੍ਹਦੇ ਥੈਲਾ ਲੈ ਕੇ। ਅੱਜ ਤੱਕ ਪੰਜਾਹ ਕਿਲੋ ਥੈਲਾ ਆਹ ਅਸੀਂ ਐਂ ਖੜੇ ਬਾਹਰ ਨੂੰ ਚੜ੍ਹਦੇ ਸੀ ਥੈਲਾ ਲੈ ਕੇ।
ਹਾਂ ਹਾਂ ਹਾਂਜੀ।
ਅਸੀਂ ਸਟੈਪ ਬਣਾ ਲਏ ਸੀ, ਸਟੈਪ।